ਅੱਜ ਦਾ ਜਿਹੜਾ ਪ੍ਰੋਗਰਾਮ ਹੈ ਬਹੁਤ ਵਧੀਆ ਪ੍ਰੋਗਰਾਮ ਹੈ ਸਾਡੇ ਮੋਦੀ ਸਾਹਿਬ 30 ਵਾਰ ਪ੍ਰਧਾਨ ਮੰਤਰੀ ਦੇਸ਼ ਦੇ ਮੰਨਦੇ ਆ ਬੜੀ ਖੁਸ਼ੀ ਹੈ ਲੋਕਾਂ ਦੇ ਵਿੱਚ ਉਲਾਸ ਹੈ ਹਰਸ਼ ਹੈ ਲੋਕੀ ਬੜੇ ਪਸੰਨ ਐ ਇਸ ਚੀਜ਼ ਦੇ ਵਿੱਚ ਵੀ ਮੋਦੀ ਮੋਦੀ ਸਾਹਿਬ ਦੁਬਾਰਾ ਆ ਗਏ ਸਾਰੇ ਹੀ ਦਿਨੇ ਵੀ ਉਹਨਾਂ ਦੇ ਬੰਦੇ ਚੁਣ ਕੇ ਆਏ ਆ ਨਾ ਹਰ ਇੱਕ ਨੂੰ ਵੋਟੇਜ ਦਿੱਤੀ ਉਹਨਾਂ ਨੇ ਜਿਹੜੇ ਕੋਈ ਜਿਹੜੇ ਹਾਰ ਵੀ ਗਏ ਆ ਉਹਨਾਂ ਦਾ ਵੀ ਇਤਿਆਰ ਰੱਖਿਆ ਉਹਨਾਂ ਨੇ ਉਹਨਾਂ ਲਈ ਕੋਈ ਨਾ ਕੋਈ ਨਾ ਪੋਰਟ ਫੋਲੀਓ ਦੇਣੇ ਦੇਣਾ ਜਿਹੜੇ ਟ੍ਰੂ ਡੈਡੀਕੇਟਿਡ ਵਰਕ ਕਰਦੇ ਹੋਏ ਤੀਸਰੀ ਵਾਰ ਸ਼ਪਤ ਗ੍ਰਹਿਣ ਸਮਾਰੋਹ ਵਿੱਚ ਸ਼ਪਤ ਲੈਣ ਤੇ ਪ੍ਰਧਾਨ ਮੰਤਰੀ ਬਣਨ ਤੇ ਔਰੀ ਖੁਸ਼ੀ ਜ਼ਾਹਿਰ ਕਰਨ ਲਿਆ ਕਾਰਜਕ੍ਰਮ ਇੱਥੇ ਕੀਤਾ ਗਿਆ ਜਿਹਦੇ ਵਿੱਚ ਸਾਡੇ ਸੀਨੀਅਰ ਸਿਟੀਜ਼ਨਸ ਸਾਡੇ ਬੱਚੇ ਬਜ਼ੁਰਗ ਸਾਰੇ ਸਾਨੂੰ ਆਸ਼ੀਰਵਾਦ ਦੇਣ ਪਹੁੰਚੇ ਆ ਤੇ ਖੁਸ਼ੀ ਜ਼ਾਹਿਰ ਕਰਨ ਪਹੁੰਚੇ ਆ ਤੁਹਾਡੇ ਸਾਹਮਣੇ ਸਾਰਿਆਂ ਦੇ ਪ੍ਰਸੰ타 ਵੇਖ ਲਓ ਭਾਰਤ ਸਰਕਾਰ ਜਿੰਦਾਬਾਦ ਹਰ ਹਰ ਨਾਮ ਜੀ ਹਰ ਹਰ ਨਾਮ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਬਹੁਤ ਵਧੀਆ ਪ੍ਰੋਗਰਾਮ ਹੈ ਸਾਡੇ ਮੋਦੀ ਸਾਹਿਬ 30 ਵਾਰ ਪ੍ਰਧਾਨ ਮੰਤਰੀ ਦੇਸ਼ ਦੇ ਮੰਨਦੇ ਆ ਬੜੀ ਖੁਸ਼ੀ ਹੈ ਲੋਕਾਂ ਦੇ ਵਿੱਚ ਉਲਾਸ ਹੈ ਹਰਸ਼ ਹੈ ਲੋਕੀ ਬੜੇ ਪਸੰਨ ਐ ਇਸ ਚੀਜ਼ ਦੇ ਵਿੱਚ ਵੀ ਮੋਦੀ ਮੋਦੀ ਸਾਹਿਬ ਦੁਬਾਰਾ ਆ ਗਏ ਵਰਕਸ ਕਿੰਨਾ ਕੁ ਸ਼ਾਹ ਦੇਖਣ ਨੂੰ ਹਾਂਜੀ ਵਰਕਨਾ ਚ ਕਿੰਨਾ ਕੁ ਸ਼ਾਹ ਦੇਖਣ ਨੂੰ ਸਾਹਿਬ ਬਹੁਤ ਜ਼ਿਆਦਾ ਜੀ ਵਰਕਨਾ ਚ ਕਿਸ ਤਰ੍ਹਾਂ ਮਕੀਤਾ ਗਿਆ ਦੇਖੋ ਜੀ ਉਹਨਾਂ ਨੇ ਸਾਰੇ ਹੀ ਦਿਨ ਵੀ ਉਹਨਾਂ ਦੇ ਬੰਦੇ ਚੁਣ ਕੇ ਆਏ ਆ ਨਾ ਹਰ ਇੱਕ ਨੂੰ ਵੋਟੇਜ ਦਿੱਤੀ ਉਹਨਾਂ ਨੇ ਜਿਹੜੇ ਕੋਈ ਜਿਹੜੇ ਹਾਰ ਵੀ ਗਏ ਆ ਉਹਨਾਂ ਦਾ ਵੀ ਧਿਆਨ ਰੱਖਿਆ ਉਹਨਾਂ ਨੇ ਉਹਨਾਂ ਨੂੰ ਵੀ ਕੋਈ ਨਾ ਕੋਈ ਉਹਨਾਂ ਦਾ ਪੋਰਟਫੋਲੀਓ ਦੇਣਾ ਦੇਣਾ ਜਿਹੜੇ ਟਰੂ ਡੈਡੀਕੇਟਿਡ ਵਰਕਰ ਹੋਦੇ ਹੈਗੇ ਅਮਿਤ ਮਹਾਜਨ ਨਿਵਾਸ ਸਥਾਨ ਕ੍ਰਿਸ਼ਨਾ ਸਕੂਅਰ ਆਪਣਾ ਵਿਧਾਨ ਸਭਾ ਹਲਕਾ ਪੂਰਬੀ ਅੰਮ੍ਰਿਤਸਰ ਆਇਆ ਅੱਜ ਕਾਰਜਕ੍ਰਮ ਆਦਰਨੀਏ ਪ੍ਰਧਾਨ ਮੰਤਰੀ ਜੀ ਦੇ ਤੀਸਰੀ ਵਾਰ ਸ਼ਪਤ ਗ੍ਰਹਣ ਸਮਾਰੋਹ ਵਿੱਚ ਸ਼ਪਤ ਲੈਣ ਤੇ ਆਪਣਾ ਪ੍ਰਧਾਨ ਮੰਤਰੀ ਬਣਨ ਤੇ ਔਰੀ ਖੁਸ਼ੀ ਜ਼ਾਹਿਰ ਕਰਨ ਲਈਆ ਕਾਰਜਕ੍ਰਮ ਇੱਥੇ ਕੀਤਾ ਗਿਆ ਜਿਦੇ ਵਿੱਚ ਸਾਡੇ ਸੀਨੀਅਰ ਸਿਟੀਜ਼ਨਸ ਸਾਡੇ ਬੱਚੇ ਬਜ਼ੁਰਗ ਸਾਰੇ ਸਾਨੂੰ ਆਸ਼ੀਰਵਾਦ ਦੇਣ ਪਹੁੰਚੇ ਆ ਤੇ ਖੁਸ਼ੀ ਜ਼ਾਹਿਰ ਕਰਨ ਪਹੁੰਚੇ ਆ ਤੁਹਾਡੇ ਸਾਹਮਣੇ ਸਾਰਿਆਂ ਦੇ ਪ੍ਰਸੰਤਾ ਵੇਖ ਲਓ ਇਸ ਤਰ੍ਹਾਂ ਆਪਣੇ ਮੁਹੱਲਾ ਨਿਵਾਸੀਆਂ ਦੇ ਨਾਲ ਮਿਲ ਕੇ ਇਹ ਪਟਾਕੇ ਵੀ ਚਲਾਏ ਆ ਮਠਾਈਆਂ ਵੀ ਵੰਡੀਆਂ ਤੇ ਸਾਰਿਆਂ ਨੇ ਆਪਣੀ ਅੰਤਰਰਾਸ਼ਟਰੀ ਸਤਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਖੁਸ਼ੀ ਮਨਾ ਰਿਆ ਅਸੀਂ ਵੀ ਸਾਰੇ ਸੀਨੀਅਰ ਸਿਟੀਜ਼ਨਸ ਨੇ ਸਾਨੂੰ ਕਿਹਾ ਕਿ ਆਪਾਂ ਆਪਣੇ ਮੁਹੱਲੇ ਵਿੱਚ ਵੀ ਇਹ ਕਾਰਕਰਮ ਕਰੀਏ ਤੇ ਐਸਾ ਸੈਲੀਬ੍ਰੇਟ ਕੀਤਾ ਜੀ ਬਰਕਰਾਰ ਚ ਬਹੁਤ ਜ਼ਿਆਦਾ ਹੁਸਾ ਹੈ ਜੀ ਇਸ ਵਾਰ ਇਹ ਆਪਾਂ ਕ੍ਰਿਸ਼ਨਾ ਸਕੀਰ 25 ਨੰਬਰ ਵਾਰਡ ਇਹ ਸਾਰੀ ਵਾਰਡ ਸਾਰੀ ਜਿੱਤੀ ਹੈ ਕਿਤੇ 250 ਵੋਟ ਤੋਂ ਜਿੱਤੇਆਂ ਕਿਤੇ 200 ਵੋਟ ਤੋਂ ਜਿੱਤੇਆਂ ਕਿਤੇ 150 ਵੋਟ ਤੋਂ ਜਿੱਤੇਆਂ ਥੋੜਾ ਜਿਹਾ ਸ਼ਹਿਰ ਵਿੱਚ ਅਸੀਂ ਜਿੱਤ ਪ੍ਰਾਪਤ ਕਰ ਲਈ ਹੈ ਪਿੰਡਾਂ ਵਿੱਚ ਵੀ ਆਪਾਂ ਮਿਹਨਤ ਕਰਾਂਗੇ ਇਸ ਵਾਰ ਮੋਦੀ ਸਰਕਾਰ ਲਿਆਵਾਂਗੇ